ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਰੂਪਨਗਰ ਤੇ ਮੇਰੇ ਨਾਲ ਐਸਐਸਪੀ ਰੂਪਨਗਰ ਬੈਠੇ ਨੇ। ਅੱਜ 4 ਤਰੀਕ ਨੂੰ ਸ਼ਾਮ ਦੇ ਕਰੀਬ 7:30 ਵਜੇ ਨੇ। ਅਸੀਂ ਇਹ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗੇ ਕਿ ਪਹਿਲੀ ਅਪਡੇਟ ਇਹ ਹੈ ਕਿ ਭਾਖੜਾ ਡੈਮ ਦਾ ਜੋ ਲੈਵਲ ਹੈ, ਉਹ ਸਟੇਬਲ ਹੋ ਗਿਆ ਹੈ। ਪਰ ਜਿਹੜਾ ਅੱਜ ਜਿਵੇਂ ਸਾਰਾ ਦਿਨ 85,000 ਕਿਊਸੈਕ ਪਾਣੀ ਛੱਡਿਆ ਗਿਆ ਹੈ, ਲਗਾਤਾਰ ਰਾਤ ਨੂੰ ਵੀ ਉਹੀ ਛੱਡਿਆ ਜਾਏਗਾ ਤੇ ਕੱਲ ਤੱਕ ਉਨਾ ਹੀ ਪਾਣੀ ਛੱਡਿਆ ਜਾਏਗਾ ਜੋ ਸਾਨੂੰ ਸੂਚਨਾ ਮਿਲੀ ਹੈ। ਤਾਂ ਇਸ ਕਰਕੇ ਕਿਸੇ ਰਿਊਮਰ ਦੇ ਵਿੱਚ, ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ ਕਿ ਰਾਤ ਨੂੰ ਹੋਰ ਪਾਣੀ ਛੱਡਿਆ ਜਾਏਗਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਭਾਖੜਾ ਦਾ ਲੈਵਲ ਵੀ ਸਟੇਬਲ ਹੈ ਤੇ ਨਾਲ ਹੀ ਜੋ ਜਿੰਨਾ ਪਾਣੀ ਅੱਜ ਸਾਰਾ ਦਿਨ ਛੱਡਿਆ ਗਿਆ ਹੈ, ਉਹ ਵੀ ਸਟੇਬਲ ਹੈ, ਉਨਾ ਹੀ ਰਾਤ ਨੂੰ ਤੇ ਕੱਲ ਤੱਕ ਕੰਟੀਨਿਊ ਰਹੇਗਾ। ਦੂਸਰੀ ਅਪਡੇਟ ਇਹ ਹੈ ਕਿ ਜਿਹੜੇ ਵੀ ਪਿੰਡ ਹੈਗੇ ਆ ਜਿਨ੍ਹਾਂ 'ਚ ਦਰਿਆ ਦਾ ਪਾਣੀ ਓਵਰਫਲੋ ਕੀਤਾ ਹੈਗਾ, ਉਹਨਾਂ ਨੂੰ ਅਸੀਂ ਹਲੇ ਵੀ ਸੇਮ ਐਡਵਾਈਜ਼ਰੀ ਦੇਵਾਂਗੇ ਕਿ ਜੀ ਕਰੀਬ 20 ਪਿੰਡ ਨੰਗਲ ਦੇ ਨੇ ਤੇ 6-7 ਪਿੰਡ ਸ਼੍ਰੀ ਅਨੰਦਪੁਰ ਸਾਹਿਬ ਦੇ ਨੇ ਤੇ ਕੁਝ ਪਿੰਡ ਨੂਰਪੁਰ ਬੇਦੀ ਬਲਾਕ 'ਚ ਵੀ ਪੈ ਜਾਂਦੇ। ਉਹਨਾਂ ਨੂੰ ਹਲੇ ਵੀ ਇਹੀ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜਿਨ੍ਹਾਂ ਦੇ ਘਰ ਖੇਤਾਂ ਦੇ ਵਿੱਚ ਨੇ ਜਾਂ ਨੀਵੀਂ ਥਾਵਾਂ ਤੇ ਨੇ, ਤੁਸੀਂ ਕਾਈਂਡਲੀ ਸਾਡੇ ਰਿਲੀਫ ਐਂਡ ਰੈਸਕਿਊ ਸੈਂਟਰ ਦੇ ਵਿੱਚ ਸ਼ਿਫਟ ਕਰ ਜਾਓ। ਹਰ ਤਰ੍ਹਾਂ ਦੀ ਸਹੂਲਤ ਉੱਥੇ 24 ਘੰਟੇ ਮੁਹੱਈਆ ਕਰਾਈ ਜਾਏਗੀ, ਮੈਡੀਕਲ ਟੀਮਾਂ ਉੱਥੇ ਨੇ, ਸਾਰੇ ਚੀਜ਼ਾਂ ਦਾ ਧਿਆਨ ਉੱਥੇ ਦਿੱਤਾ ਜਾਏਗਾ। ਤੇ ਜਾਂ ਫਿਰ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਜਾਂ ਦੋਸਤਾਂ ਮਿੱਤਰਾਂ ਵੱਲ ਚਲੇ ਜਾਓ। ਕਿਰਪਾ ਕਰਕੇ ਆਪਣੇ ਘਰਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਬੱਚੇ ਨੇ, ਬਜ਼ੁਰਗ ਨੇ, ਮਹਿਲਾਵਾਂ ਨੇ ਜਾਂ ਕਿਸੇ ਨੂੰ ਕਿਸੇ ਤਰੀਕੇ ਦੀ ਸਿਹਤ ਦੀ ਦਿੱਕਤ ਹੈ, ਕਿਰਪਾ ਕਰਕੇ ਤੁਸੀਂ ਰਿਲੀਫ ਐਂਡ ਰੈਸਕਿਊ ਸੈਂਟਰ ਦੇ ਵਿੱਚ ਸ਼ਿਫਟ ਕਰ ਜਾਓ। ਦੂਸਰੀ ਸਾਡੀ ਮੇਜਰ ਅਪਡੇਟ ਹੈਗੀ ਹੈ, ਜਿਹੜਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਸਾਡੇ ਦੋ ਪਿੰਡ ਹੈ ਜਿਨ੍ਹਾਂ ਦੇ ਬੰਨ ਦੇ ਉੱਤੇ, ਪਿੰਡ ਫੱਸਾ ਤੇ ਪਿੰਡ ਆਪਣਾ ਦੌਦਪੁਰ, ਜਿਹਦੇ ਦਰਿਆ ਦੇ ਮਾਰ ਕਰਕੇ ਉਹਨਾਂ ਐਮਬੈਂਕਮੈਂਟਸ ਦੇ ਉੱਤੇ ਢਾਹ ਲੱਗਦੀ ਪਈ ਸੀਗੀ, ਉਹਨਾਂ ਦੇ ਵਿੱਚ ਵੀ ਲਗਾਤਾਰ ਕੰਮ ਚੱਲ ਰਿਹਾ ਹੈਗਾ। ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈਗੀ ਹੈ। ਦੋਨੋਂ ਪਿੰਡਾਂ ਦੇ ਉੱਤੇ ਸਪੌਟਸ ਦੇ ਉੱਤੇ ਮਿਲਟਰੀ 24 ਘੰਟੇ ਕੰਮ ਕਰ ਰਹੀ ਹੈਗੀ ਹੈ। ਨਾਲ ਹੀ ਸਾਡੇ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬਾਨ ਤੇ ਡੀਐਸਪੀ ਸਾਹਿਬਾਨ 24 ਘੰਟੇ ਉੱਥੇ ਤੈਨਾਤ ਨੇ। ਇਲਾਕਾ ਵਾਸੀਆਂ ਦਾ, ਸਾਰੇ ਸਮਾਜਿਕ ਸੰਸਥਾਵਾਂ ਦਾ ਅਸੀਂ ਬਹੁਤ ਧੰਨਵਾਦ ਕਰਨਾ ਚਾਹਾਂਗੇ ਕਿ ਰਲ ਮਿਲ ਕੇ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਿਆ ਹੈ, ਸੇਵਾ ਵਿੱਚ ਲੱਗੇ ਹੋ। ਤੁਹਾਡੇ ਸਾਰਿਆਂ ਦੀ ਹਿੰਮਤ ਕਰਕੇ, ਨਾਲ ਡਿਪਾਰਟਮੈਂਟ ਵੀ ਆਪਣਾ ਸਾਰਾ ਸਹਿਯੋਗ ਕਰ ਰਿਹਾ, ਸਾਰਿਆਂ ਨੇ ਰਲ ਮਿਲ ਕੇ ਮੌਕਾ ਸੰਭਾਲਿਆ ਹੋਇਆ ਹੈ। ਕਿਸੇ ਤਰ੍ਹਾਂ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰਨਾ। ਕੋਈ ਵੀ ਐਡਵਾਈਜ਼ਰੀ ਹੋਏਗੀ ਜੋ ਤੁਹਾਨੂੰ ਪਹੁੰਚਾਣੀ ਹੋਏਗੀ, ਅਸੀਂ ਅਫੀਸ਼ੀਅਲ ਚੈਨਲ ਰਾਹੀਂ ਤੁਹਾਨੂੰ ਪਹੁੰਚਾਵਾਂਗੇ ਤੇ ਕਿਰਪਾ ਕਰਕੇ ਸਿਰਫ ਸਾਡੀ ਐਡਵਾਈਜ਼ਰੀ ਦੇ ਉੱਤੇ ਹੀ ਅਮਲ ਲੈ ਕੇ ਆਣਾ। ਸਾਡਾ emergency number, flood control number ਮੈਂ ਦੁਬਾਰਾ ਦੁਹਰਾ ਦੇਣਾ ਹੈ, 01881 221157 ਜਾਂ ਫਿਰ ਪੁਲਿਸ ਹੈਲਪਲਾਈਨ 112। ਤੁਸੀਂ ਕਦੇ ਵੀ 24 ਘੰਟੇ ਇਹਦੇ ਵਿੱਚ ਸੰਪਰਕ ਕਰ ਸਕਦੇ ਹੋ, ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਬਹੁਤ ਬਹੁਤ ਧੰਨਵਾਦ।